ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਜੁੜੀ ਆ ਪੰਜਾਬ ਨਾਲ, ਪੰਜਾਬ ਦੀ ਸਿਆਸਤ ਦੇ ਨਾਲ, ਪੰਚਾਇਤੀ ਚੋਣਾਂ ਦੇ ਨਾਲ। ਗੱਲ ਧਿਆਨ ਦੇ ਨਾਲ ਸੁਣਨਾ। ਪੰਚਾਇਤੀ ਚੋਣਾਂ ਦੇ ਅਜੇ ਜਿਹੜਾ VOTING ਹੋਣੀ ਆ, ਪੰਦਰਾਂ ਅਕਤੂਬਰ ਨੂੰ ਹੋਣੀ ਆ, ਤੇ ਇੱਥੇ ਤਾਂ ਪਹਿਲਾਂ ਹੀ ਜਿਹੜੀਆਂ ਕੁਰਸੀਆਂ, ਗੜਾਸੇ, ਗੋਲੀਆਂ ਚੱਲਣ ਲੱਗ ਪਈਆਂ। ਪੰਜਾਬ ਦਾ ਜਿਹੜਾ ਮਾਹੌਲ ਆ, ਦਿਨੋਂ ਦਿਨ ਜਿਹੜਾ ਵਿਗੜਦਾ ਜਾ ਰਿਹਾ। ਤੁਹਾਨੂੰ ਇੱਕ ਦੋ ਜਿਹੜੀਆਂ ਗੱਲਾਂ ਨੇ, ਇੱਕ ਦੋ ਜਿਹੜੀਆਂ ਖਬਰਾਂ ਨੇ, ਉਹਨਾਂ ਦਾ ਰੁੱਖ ਕਰਦੇ ਆਪਾਂ ਤੁਹਾਨੂੰ ਸੁਣਾਉਣੇ ਆ ਕਿ ਅੱਜ ਵੱਡੀਆਂ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ। ਇੱਕ ਤਾਂ ਕੋਈ ਅੱਜ ਬੀਡੀਓਪੀ ਦੇ ਦਫ਼ਤਰ ਦੇ ਵਿੱਚ ਹੰਗਾਮਾ ਹੋਇਆ। ਖੁਦ ਬੀਡੀਓਪੀ ਜਾ ਕੇ ਇੱਕ ਬਜ਼ੁਰਗ ਸੀ ਬੰਦਾ, ਉਹ ਚਾਹੇ ਮੰਤਰੀ ਹੈ, ਚਾਹੇ ਐਮਐਲਏ ਹੈ, ਚਾਹੇ ਕੋਈ ਸਾਬਕਾ ਵਿਧਾਇਕ ਹੈ, ਚਾਹੇ ਕੁਝ ਵੀ ਆ, ਨਾਲ ਪੁਲਿਸ ਪਾਰਟੀ ਸਮੇਤ ਉਹਦੇ ਗਲ ਦੇ ਵਿੱਚ ਗਲਮੇ ਦੇ ਹੱਥ ਪਾਉਣ ਲੱਗਿਆ ਤੇ ਗਾਲੀ ਗਲੋਚ ਹੋਏ। ਇਹ ਬੀਡੀਓਪੀ ਦਾ ਹਾਲ ਆ ਪੰਜਾਬ ਦੀ, ਜਿਹੜੇ ਇਹ ਜਿਹੜੀ ਅੱਜ ਐਡਾ ਮੰਦਾ ਹਾਲ ਹੋ ਗਿਆ, ਤੇ ਪੰਜਾਬ ਦੇ ਆਮ ਲੋਕਾਂ ਦਾ ਹਾਲ ਕੀ ਹੋਊਗਾ ਜਦੋਂ ਪੜ੍ਹੇ ਲਿਖੇ ਬੀਡੀਓਪੀ ਵਰਗੇ ਜਿਹੜੇ ਕਿ ਸਰੇਆਮ ਗਾਲਾਂ ਕੱਢ ਰਹੇ ਨੇ, ਤੇ ਉੱਥੇ ਪੁਲਿਸ ਜਿਹੜੀ ਵਿਚਕਾਰ ਹੋ ਜਾਂਦੀ ਆ ਤੇ ਸ਼ਾਇਦ ਉਹਦਾ ਜਿਹੜਾ ਬਚਾਅ ਰਹਿ ਜਾਂਦਾ ਗਾ। ਵੱਡੀ ਖਬਰ ਆ ਕਿ ਬੀਡੀਓਪੀ ਮੈਂ ਪਹਿਲੀ ਵਾਰ ਸੁਣਿਆ ਕਿ ਲੋਕਾਂ ਦੇ ਗਲਮੇ ਦੇ ਹੱਥ ਗਲਮੇ ਦੇ ਵਿੱਚ ਹੱਥ ਪਾਉਂਦਾ ਵੇਖਿਆ। ਦੂਜੀ ਖਬਰ ਜੁੜੀ ਹੈ ਕੁਲਵੀਰ ਸਿੰਘ ਜੀਰਾ, ਕਾਂਗਰਸ ਦੇ ਜਿਹੜੇ ਸਾਬਕਾ ਵਿਧਾਇਕ ਵੀ ਨੇ, ਭਾਈ ਅੰਮ੍ਰਿਤਪਾਲ ਸਿੰਘ ਤੋਂ ਖਡੂਰ ਸਾਹਿਬ ਦੇ ਜਿਹੜੇ ਸੀਟ ਤੋਂ ਖੜੇ ਹੋਏ ਸੀ ਤੇ ਭਾਈ ਅੰਮ੍ਰਿਤਪਾਲ ਸਿੰਘ ਤੋਂ ਦੂਜੇ ਨੰਬਰ ਤੇ ਰਹੇ ਤੇ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਬਣ ਗਏ ਤੇ ਕੁਲਬੀਰ ਜੀਰਾ ਉੱਥੋਂ ਹਾਰ ਗਿਆ ਸੀ। ਅੱਜ ਉਸ ਨੂੰ ਲੈ ਕੇ ਵੀ ਜਿਹੜਾ ਗਾ ਕਿ ਕੁਲਬੀਰ ਸਿੰਘ ਜੀਰੇ ਉੱਤੇ ਜਿਹੜੀਆਂ ਗੋਲੀਆਂ ਚੱਲੀਆਂ ਨੇ, ਉਹਨਾਂ ਦੇ ਗੋਲੀਆਂ ਲੱਗੀਆਂ ਨੇ। ਵੋਟਾਂ ਨੂੰ ਲੈ ਕੇ, ਪੰਚਾਇਤੀ ਵੋਟਾਂ ਨੇ ਅਜੇ ਤਾਂ, ਇਹ ਤੁਸੀਂ ਦੇਖ ਲਿਓ, ਪੰਚਾਇਤੀ ਵੋਟਾਂ ਦੇ ਕਰਕੇ ਜਿਹੜਾ ਐਡਾ ਵੱਡਾ ਕੁਛ ਹੋ ਰਿਹਾ, ਤੇ ਜੇ ਕੋਈ ਗਾਂਹ ਹੁਣ ਜਿਹੜੀਆਂ ਇਲੈਕਸ਼ਨ ਉਹ ਸਤਾਈ ਦੇ ਵਿੱਚ ਆ ਤੇ ਉਦੋਂ ਕੀ ਕੁਝ ਬਣੂਗਾ। ਤੇ ਦੂਜੀ ਹੁਣ ਮੇਰੀ ਇੱਕ ਹੋਰ ਬੇਨਤੀ ਆ, ਉਹ ਭਗਵੰਤ ਮਾਨ ਨੂੰ ਬੇਨਤੀ ਆ। ਪਹਿਲਾਂ ਭਗਵੰਤ ਮਾਨ ਦੀ ਵੀਡੀਓ ਸੁਣੋ ਤੇ ਫਿਰ ਆਪਾਂ ਗੱਲ ਕਰਦੇ ਹਾਂ। ਤੇ ਮੈਂ ਤੁਹਾਨੂੰ ਵੀ ਸੰਗਤ ਨੂੰ, ਜਿਹੜਾ ਸਰੋਤੇ ਸੁਣਦੇ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਵੀਡੀਓ ਸੁਣ ਲਓ ਤੇ ਫਿਰ ਆਪਾਂ ਭਗਵੰਤ ਮਾਨ ਨਾਲ ਗੱਲਬਾਤ ਕਰਦੇ ਹਾਂ ਕਿ ਭਗਵੰਤ ਮਾਨ।
ਸ਼ਰੇਆਮ ਹੀ ਕਹਿ ਦੋ ਕਿ ਅਸੀਂ ਧੱਕਾ ਕਰਨਾ, ਅਸੀਂ ਕਿਸੇ ਨੂੰ ਖਲੋਣ ਨਹੀਂ ਦੇਣਾ। ਤੁਸੀਂ ਜੋ ਕੁਝ ਕਰਨਾ ਕਰੋ, ਅਸੀਂ ਤੇ ਸਾਡੇ ਕੋਈ ਹੋਰ ਤਾਕਤ
ਬਾਜਵਾ ਸਾਹਿਬ, ਛੱਡੋ ਇਹਨਾਂ ਗੱਲਾਂ ਨੂੰ, ਕਸ਼ਨ ਬਾਹਰ ਕੱਢ ਕੇ ਦੱਸੇ। ਕੱਢੋ ਉਹਨੂੰ, ਕੱਢੋ ਉਹਨੂੰ ਬਾਹਰ ਅੰਦਰ ਕਿਉਂ?
ਡੀਸੀ ਦਫ਼ਤਰ ਦੇ ਵਿੱਚ ਕਾਂਗਰਸੀ ਦੀ ਮੈਂ ਮੈਂ ਤੂੰ ਹੋਈ ਆ।
ਮੇਰੀ ਲੋੜ ਪੈਣੀ ਹੈ ਤੁਹਾਨੂੰ ਦੋਵਾਂ ਦਿਨਾਂ ਬਾਅਦ।
ਤਸਵੀਰਾਂ ਦੇਖ ਲਓ
ਦੋਵਾਂ ਦਿਨਾਂ ਬਾਅਦ ਤੁਹਾਨੂੰ ਲੋੜ ਪੈਣੀ। ਕੋਈ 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 ਗੱਲ ਨਹੀਂ, ਕੋਈ ਗੱਲ ਨਹੀਂ, ਜਾਣੀ ਕੋਈ ਗੱਲ ਨਹੀਂ, ਗੱਲ ਕਰਨੀ ਤੇਰੇ ਤੇ।
ਕਰਾ ਲਿਆ। ਹਾਂ, ਪੰਜ ਕਰਾ।
ਇੱਕ ਮਿੰਟ, ਆਓ ਚੱਲੀਏ ਵੀਡੀਓ ਦਾ, ਆਓ ਚੱਲੀਏ। ਪੰਦਰਾਂ
ਲਾਈਟ ਪੈਂਦੀ ਹੈ ਸ਼ਾਇਦ।
ਤਸਵੀਰਾਂ ਦੇਖ ਰਹੇ ਹੋ ਗੁਰਦਾਸਪੁਰ ਦੀਆਂ। ਓਏ ਇੱਕ ਮਿੰਟ ਗੱਲ, ਇੱਕ ਮਿੰਟ। ਇਹਨੂੰ ਡੀਸੀ ਨੂੰ ਕਹੋ ਕਿ ਇੱਧਰ ਜੇ ਲੱਤਾਂ ਨਹੀਂ ਜਾਣਾ, ਇਹਨੂੰ ਕਹੋ ਕਿ ਤੈਨੂੰ ਕੱਢ ਕੇ ਬਾਹਰ ਦੱਸੇ। ਕੱਢੇ ਬਾਹਰ, ਮੇਰਾ ਪੁੱਤ ਬਣਾ ਦਾਂਗੇ। ਕੱਢ ਦੇ ਉਹਨੂੰ ਬਾਹਰ, ਇਹ ਸਾਡਾ ਦਫ਼ਤਰ, ਇਹਦੇ ਪਿਓ ਦਾ ਦਫ਼ਤਰ ਨਹੀਂ ਡੀਸੀ ਦਾ, ਪਬਲਿਕ ਦਾ ਦਫ਼ਤਰ ਹੈ, ਪਬਲਿਕ ਦੇ ਨੁਮਾਇੰਦੇ ਆ। ਇਹਨੂੰ ਕਹਿ ਕੱਢ ਕੇ ਦੱਸੇ। ਜਿਹੜਾ ਪਰਚਾ ਦੇਣਾ ਦੇ ਆ ਬੈਠੇ।
ਨਾਲੇ ਕੋਈ ਤਰੀਕਾ ਮੈਨੂੰ ਦੱਸੋ।
ਦੇਖੋ ਤਰੀਕਾ, ਜਾਓ ਬਾਹਰ, ਮਾਮਾ ਲੱਗਦਾ ਬਾਹਰ ਭੇਜਣ ਦਾ। ਹੱਥ ਮਾਰਦੇ ਜਿੱਦਾਂ ਨਵੇਂ ਡੀਸੀ ਆ ਗਿਆ ਇੱਥੇ।
ਇੱਕ ਮਿੰਟ, ਇੱਕ ਮਿੰਟ,
ਇੱਕ ਨੰਬਰ ਦਾ ਕਰਪਟ ਆ ਸਾਡਾ। ਏਦਾਂ ਨਹੀਂ ਸਾਨੂੰ ਨੀ ਕੋਈ ਡਰ ਡੁਰ ਕਿਸੇ ਦਾ। ਸਾਲ ਇੱਕ ਰਹਿ ਗਿਆ, ਕਿਹੜਾ ਬੰਬ ਚੱਲ ਜਾਣਾ ਸਾਡੇ ਤੇ।
ਮੇਰੀ ਇੱਕ ਸੁਣ
ਇੱਥੋਂ ਡੀਡੀ ਦੇ ਡੀਡੀ ਰਹਿ ਕੇ ਗਿਆ ਨੂੰ ਪਤਾ ਤੁਹਾਨੂੰ।
ਇੱਕ ਮਿੰਟ, ਸ਼ਰੇਆਮ ਹੀ ਕਹਿ ਦੋ ਕਿ ਅਸੀਂ ਜੀ ਧੱਕਾ ਕਰਨਾ, ਅਸੀਂ ਕਿਸੇ ਨੂੰ ਖਲੋਣ ਨਹੀਂ ਦੇਣਾ।
ਇਹ ਗੁਰਦਾਸਪੁਰ ਦੀ ਵੀਡੀਓ ਦੱਸੀ ਜਾ ਰਹੀ ਆ, ਜਿੱਥੇ ਕਿ DC ਦਫਤਰ ਦੇ ਉੱਪਰ ਮੈਂ ਕਹੂੰਗਾ ਕਿ ਕਾਂਗਰਸੀਆਂ ਦੇ ਵੱਲੋਂ ਜਿਹੜਾ ਕਬਜ਼ਾ ਕੀਤਾ ਗਿਆ। ਸਿੱਧਾ ਵੇਖਿਆ ਕਿ ਸੁਖਵਿੰਦਰ ਸਿੰਘ ਰੰਧਾਵਾ ਅਤੇ ਹੋਰ ਜਿਹੜੇ ਕਾਂਗਰਸ ਦੇ ਆਗੂ ਨੇ ਡੀਸੀ ਨੂੰ ਇਹ ਕਹਿ ਰਹੇ ਨੇ ਕਿ ਦਫ਼ਤਰ ਦੇ ਵਿੱਚ ਤੇਰੀ ਹਿੰਮਤ ਆ ਤਾਂ ਸਾਨੂੰ ਬਾਹਰ ਕੱਢ ਕੇ ਵਿਖਾ। ਗਾਲੀ ਗਲੋਚ ਹੋਇਆ ਡੀਸੀ ਦਫ਼ਤਰ ਦੇ ਵਿੱਚ ਆ ਤੇ ਪੂਰਾ ਕਬਜ਼ਾ ਕਰਕੇ ਰੱਖਿਆ ਤੇ ਡੀਸੀ ਨੂੰ ਧਮਕਾਇਆ ਗਿਆ। ਭਗਵੰਤ ਮਾਨ ਜੀ, ਥੋੜ੍ਹਾ ਜਿਹਾ ਹੁਣ ਧਿਆਨ ਦੇ ਨਾਲ ਸੁਣ ਲਓ ਤੇ ਉਹਦੀਆਂ ਜੇ ਭੇਡਾਂ ਭੂਡਾਂ ਹੈਗੀਆਂ ਨੇ ਕੋਈ ਤੇ ਉਹ ਵੀ ਸੁਣ ਲੈਣ। ਅੰਮ੍ਰਿਤਪਾਲ ਸਿੰਘ ਤੇ ਐਨ ਐਸ ਏ ਲਾਉਣੀ ਬੜੀ ਸੌਖੀ ਸੀ, ਤਾਂ ਉਹ ਤਾਂ ਥਾਣੇ ਦੇ ਵਿੱਚ ਗਿਆ ਸੀ ਆਪਣਾ ਬੰਦਾ ਛੁਡਾਉਣ ਵਾਸਤੇ, ਤੇ ਇਹਨਾਂ ਨੇ ਡੀਸੀ ਦਫ਼ਤਰ ਘੇਰ ਲਿਆ, ਡੀਸੀ ਦਫ਼ਤਰ ਨੂੰ ਜਿਹੜਾ ਬੰਦੀ ਬਣਾ ਲਿਆ ਬਣਾ ਲਿਆ ਡੀਸੀ ਨੂੰ ਤੇ ਡੀਸੀ ਦਫ਼ਤਰ ਤੇ ਕਬਜ਼ਾ ਕਰ ਲਿਆ। ਲਓ ਭਗਵੰਤ ਮਾਨ ਸਿੰਘ, ਤੁਹਾਡੇ ਜੇ ਲੱਤਾਂ ਵਿੱਚ ਜਾਨ ਹੈਗੀ ਆ, ਲਾਓ ਇਹਨਾਂ ਤੇ N S A. N S A ਬਣਦਾ ਕਿ ਨਹੀਂ ਬਣਦਾ ਦੱਸੋ? ਕਿ ਇਹਨਾਂ ਨੇ ਕਬਜ਼ਾ ਨਹੀਂ ਕੀਤਾ ਡੀਸੀ ਦਫ਼ਤਰ ਤੇ? ਕਿ ਇਹ ਪੰਜਾਬ ਦੇ ਵਿੱਚ ਜਿਹੜੀ ਵੀਡੀਓ ਆ ਪੂਰੇ ਵਿੱਚ ਜਿਹੜੀ ਵਾਇਰਲ ਹੋ ਰਹੀ ਆ, ਇਹ ਤੋਂ ਲੋਕ ਸਿੱਖਿਆ ਕੀ ਲੈਣਗੇ? ਸਰੇਆਮ ਧਮਕੀਆਂ ਦਿੱਤੀਆਂ ਜਾ ਰਹੀਆਂ ਕਾਂਗਰਸੀਆਂ ਵੱਲੋਂ।
ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਰਿਹਾ ਕਿ ਅਕਾਲੀ ਹੋਵੇ, ਕਾਂਗਰਸੀ ਹੋਵੇ, ਜਿਹਦੀ ਗਲਤੀ ਹੋਈ ਆ, ਜੋ ਵੀ ਆ, ਚਾਹੇ ਮੌਕੇ ਦੀ ਸਰਕਾਰ ਹੋਵੇ, ਤੇ ਆਪਾਂ ਉਹ ਜਿਹੜਾ ਸਿੱਧਮ ਸਿੱਧਾ ਕਹਿਣਾ ਗਾ, ਉਹਦਾ ਨਾਂ ਲੈ ਕੇ ਕਹਿਣਾ ਗਾ। ਇਹ DC ਦਫਤਰ ਤੇ ਹੁਣ ਕਬਜ਼ਾ ਕਰੀ ਬੈਠੇ ਆ ਕਾਂਗਰਸੀ ਤੇ ਸਿੱਧਾ ਡੀਸੀ ਨੂੰ ਧਮਕਾਈ ਜਾ ਰਿਹਾ। ਤੇ ਹੁਣ ਭਗਵੰਤ ਮਾਨ ਜੀ ਕਰੋ ਬੇਨਤੀ, ਆਪਣੇ NSA ਲਗਾਓ ਇਹਨਾਂ ਤੇ ਤੇ ਸਿੱਟੋ ਇਹਨਾਂ ਨੂੰ ਵੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ, ਤੇ ਫਿਰ ਪਤਾ ਲੱਗੂਗਾ ਕਿ ਭਗਵੰਤ ਮਾਨ ਬਿਲਕੁਲ ਹਾਂ ਕਿ ਬਿਲਕੁਲ ਸੱਚਾ ਤੇ ਇਮਾਨਦਾਰ ਮੁੱਖ ਮੰਤਰੀ ਆ। ਤੇ ਨਾ ਸੁਖਬੀਰ ਬਾਦਲ ਦੇ ਕਾਗਜ਼ ਆਏ ਆ, ਨਾ ਸੁੱਖ ਬਲਾਸ ਢਏ ਆ, ਨਾ ਸੁੱਖ ਬਲਾਸ ਦੇ ਪੇਪਰ ਨਿਕਲੇ ਹਾਲੇ ਤੱਕ। ਇਹ ਸਿੱਖਾਂ ਤੇ ਤਸ਼ੱਦਦ ਕਰਨਾ ਹੀ ਜਿਹੜਾ ਸਰਕਾਰਾਂ ਨੂੰ ਆਉਂਦਾ, ਸਿੱਖਾਂ ਨੂੰ ਮਾਰਨਾ ਹੀ ਆਉਂਦਾ ਗਾ। ਸਿੱਖਾਂ ਵੱਲ ਤਾਂ ਝੱਟ ਗੋਲੀਆਂ ਹੋ ਜਾਂਦੀਆਂ ਨੇ, ਸਿੱਖਾਂ ਨੂੰ ਤਾਂ ਜਿਹੜਾ ਝੱਟ ਜਿਹੜਾ ਕਾਲੀ ਪਾਣੀ ਦੀ ਜਿਹੜੀਆਂ ਜੇਲ੍ਹਾਂ 'ਚ ਭੇਜਿਆ ਜਾਂਦਾ ਗਾ। ਤੇ ਜੇਕਰ ਆਹ ਗੁੰਡੇ ਹੁਣ ਸਰੇਆਮ ਜਿਹੜਾ ਧੱਕਾ ਕਰ ਰਹੇ ਨੇ ਕਾਂਗਰਸ ਦੇ ਗੁੰਡੇ, ਤੇ ਇਹਨੂੰ ਦੱਸੋ ਹੁਣ ਤੁਸੀਂ ਇਹਨਾਂ ਤੇ NSA ਲਗਾਓ, ਇਹਨਾਂ ਤੇ ਪਰਚਾ ਬਣਦਾ ਕਿ ਨਹੀਂ ਬਣਦਾ? ਉਹ ਤਾਂ ਸਰੇਆਮ ਕਹਿੰਦੇ ਲੈ ਸਾਡੇ ਤੇ ਪਰਚਾ ਦੇ ਕੇ ਦਿਖਾਓ। ਉਹ ਤਾਂ ਸਰੇਆਮ ਜਿਹੜਾ ਡੀਸੀ ਨੂੰ ਧਮਕੀਆਂ ਦੇ ਰਹੇ ਨੇ। ਹੁਣ ਵੇਖਦੇ ਆ ਭਗਵੰਤ ਮਾਨ ਜੀ ਤੁਸੀਂ ਕੀ ਇਹਨਾਂ ਤੇ ਐਕਸ਼ਨ ਲੈਂਦੇ ਹੋ। ਤੇ ਇਸ ਕਰਕੇ ਮੈਂ ਕਹਿਣਾ ਹੁੰਨਾ ਕਿ ਜਿਹੜੇ ਸਿੱਖ ਨੇ ਜਾਂ ਸਿੱਖਾਂ ਦੇ ਨੌਜਵਾਨ ਨੇ, ਜੇ ਇਹਨਾਂ ਤੋਂ ਮਾੜੀ ਮੋਟੀ ਵੀ ਗਲਤੀ ਹੋ ਜੇ ਤਾਂ ਝੱਟ ਇਹਨਾਂ ਤੇ ਪਰਚੇ ਦਰਜ ਕਰਕੇ ਇਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਜਾਂਦਾ, ਐਨਕਾਊਂਟਰ ਕੀਤੇ ਜਾਂਦੇ ਨੇ। ਪਰ ਜਿਹੜੇ ਅਸਲੀ ਗੁੰਡੇ ਨੇ ਅਸਲੀ, ਉਹ ਸਰਕਾਰਾਂ ਦੇ ਵਿੱਚ ਬੈਠੇ ਨੇ, ਬਲਾਤਕਾਰੀ, ਰੇਪ ਪਿਸਟਾ ਤੇ ਹੋਰ ਅਨੇਕਾਂ ਜਿਹੜੇ ਬੀਜੇਪੀ ਦੇ ਵਿੱਚ ਛਿਆਲੀ ਪਰਸੈਂਟ ਬੈਠੇ ਨੇ ਅਪਰਾਧੀ ਲੋਕ ਆ। ਇਹ ਸਾਡਾ ਦੇਸ਼ ਦਾ ਹਾਲ ਹੈ, ਇਹ ਸਾਡਾ ਦੇਸ਼ ਦਾ ਕਾਨੂੰਨ ਆ। ਸਿੱਖਾਂ ਲਈ ਵੱਖਰਾ ਕਾਨੂੰਨ ਆ, ਵੱਧ ਗਿਣਤੀਆਂ ਲਈ ਵੱਖਰਾ ਕਾਨੂੰਨ ਆ, ਤੇ ਜਿਹੜੀ ਆਹ ਪੋਲੀਟੀਕਲ ਲੋਕ ਨੇ ਜਿਹੜੇ, ਤੇ ਇਹਨਾਂ ਲਈ ਜਿਹੜਾ ਵੱਖਰਾ ਕਾਨੂੰਨ ਆ। ਇਸ ਕਰਕੇ ਹੁਣ ਲੈ ਕਿਸੇ ਦੀ ਹਿੰਮਤ ਨਹੀਂ ਪੈਣੀ। ਪਹਿਲੀ ਗੱਲ ਤਾਂ ਬੋਲਣ ਦੀ ਹਿੰਮਤ ਨਹੀਂ ਪੈਣੀ ਕਿਸੇ ਦੀ ਕਿ ਇਹਨਾਂ ਨੂੰ ਗੁੰਡੇ ਕਹੇ, ਇਹਨਾਂ ਤੇ ਜਿਹੜਾ ਕਿ ਸਿੱਧਾ NSA ਲਗਾਵੇ, ਇਹਨਾਂ ਤੇ ਪਰਚਾ ਦਰਜ ਕਰੇ, DC ਦਫ਼ਤਰ ਘਿਰਾਓ ਦਾ ਜਿਹੜਾ ਘਿਰਾਓ ਕਰਕੇ ਜਿਹੜਾ DC ਦਫ਼ਤਰ ਨੂੰ ਜਿਹੜਾ ਡੀਸੀ ਨੂੰ ਬਾਹਰ ਕੱਢਣ ਦੇ ਵਿੱਚ ਬੈਠੇ ਨੇ, ਸਿੱਧਾ ਕਹਿ ਦਿੱਤਾ ਲੈ ਸਾਨੂੰ ਕਦੇ ਕੱਢ ਕੇ ਵਿਖਾ ਤੇਰੇ 'ਚ ਹਿੰਮਤ ਆ।
ਲਓ ਭਗਵੰਤ ਮਾਨ ਜੀ, ਹੁਣ ਲਓ ਇਹਨਾਂ ਦੇ ਨਾਲ ਬਣਦਾ ਤੁਹਾਡੇ ਤੇ ਜਿਹੜਾ ਹੱਕ ਬਣਦਾ ਤੁਹਾਡਾ ਇਹਨਾਂ ਤੇ, ਤੁਹਾਡੀ ਪੁਲਿਸ ਦਾ, ਪ੍ਰਸ਼ਾਸਨ ਦਾ ਇਹਨਾਂ ਤੇ ਜਿਹੜਾ ਪਰਚਾ ਕਰਨ ਦਾ ਹੱਕ ਬਣਦਾ, ਉਹ ਕਰਕੇ ਵਿਖਾਓ। ਤੇ ਤਦ ਤੱਕ ਮੈਨੂੰ ਦਿਓ ਇਜਾਜ਼ਤ, ਤੇ ਜਦੋਂ ਤੱਕ ਤੁਸੀਂ ਪਰਚਾ ਕਰਦੇ ਹੋ ਅਸੀਂ ਵੇਖਦੇ ਹਾਂ ਤੇ ਮੁੜ ਕੇ ਤੁਹਾਡੇ ਹਾਜ਼ਰ ਹੁੰਦੇ ਹਾਂ ਸਰੋਤਿਆਂ ਦੇ ਉਹਦੇ ਵਿੱਚ, ਤੇ ਉਦੋਂ ਤੱਕ ਦੇਖਦੇ ਹਾਂ ਕਿ ਭਗਵੰਤ ਮਾਨ N S A ਲਗਾ ਦੂਗਾ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।